ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ
ਫਤਿਹ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪਹਿਲਾਂ ਤਾਂ ਮੈਨੂੰ ਆਪਣਾ ਇਹ ਦੱਸੋ ਕਿ ਤੁਸੀਂ ਇਸ ਏਰੀਏ ਦੇ ਕੀ ਪੋਜੀਸ਼ਨ ਆ ਤੁਹਾਡੀ ਤੇ ਉਹਦੇ ਬਾਰੇ ਜਾਣਕਾਰੀ।
ਮੇਰਾ ਤਅੱਲੁਕ ਲਾਹੌਰ ਨਾਲ ਹੈ, ਅਸੀਂ ਵੈਸੇ ਜਲੰਧਰੀ ਹਾਂ।
ਅੱਛਾ, ਅਸੀਂ ਵੀ ਜਲੰਧਰੀ ਆ ਜੀ।
ਜਲੰਧਰੀ ਹਾਂ। ਸਾਡੀ ਬੋਲੀ ਤੇ ਰਲਦੀ ਥੋੜ੍ਹੀ ਬਹੁਤੀ ਤੇ ਸਾਡੀ ਬੋਲੀ ਥੋੜ੍ਹੀ ਜਿਹੀ ਜ਼ਰਾ ਬਦਲ ਗਈ ਹੈ ਲਾਹੌਰੀਆਂ ਦੀ, ਤੇ ਲੇਕਿਨ ਅਸੀਂ ਜਲੰਧਰੀ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਵੇਖ ਕੇ ਕਿ ਸਾਡੇ ਪ੍ਰਾਹੁਣੇ ਆਏ ਨੇ, ਸਾਡੇ ਪੰਜਾਬੀ ਭੈਣਾਂ ਤੇ ਭਰਾ ਆਏ ਨੇ। ਸਾਡੀ ਇਹ ਜ਼ਮੀਨ ਬੇਸਿਕਲੀ ਸਾਡੀ ਸਾਰਿਆਂ ਦੀ ਸਾਂਝੀ ਜ਼ਮੀਨ ਹੈ। ਇਹ ਨਹੀਂ ਹੈ ਕਿ ਵੀ ਇਹ ਪਾਕਿਸਤਾਨ ਹੈ ਜਾਂ ਇੰਡੀਆ ਹੈ, ਇਹ ਪੰਜਾਬੀਆਂ ਦਾ ਮੁਲਕ ਹੈ। ਇਹ ਪੰਜਾਬੀ ਨੇ ਸਾਰੇ ਇੱਥੇ, ਸੂਬੇ ਚਾਹੇ ਅਲੱਗਾ ਅਲੱਗਾ ਨੇ, ਮੁਲਕ ਚਾਹੇ ਅਲੱਗਾ ਅਲੱਗਾ ਨੇ, ਅਸੀਂ ਇੱਕੋ ਜਿਹੇ ਲੋਕ ਹਾਂ, ਇੱਕੋ ਜਿਹਾ ਸਾਡਾ ਖਾਣਾ ਹੈ, ਇੱਕੋ ਜਿਹੇ ਕੱਪੜੇ ਨੇ। ਮੈਂ ਜਦੋਂ ਆਪਣੀਆਂ ਭੈਣਾਂ ਨੂੰ, ਮਾਵਾਂ ਨੂੰ ਵੇਖਦਾ, ਇੰਜ ਲੱਗਦਾ ਜਿਵੇਂ ਮੇਰੀ ਮਾਂ ਖਲੋਤੀ, ਮੇਰੀ ਭੈਣ ਖਲੋਤੀ। ਇਹੋ ਜਿਹੇ ਸਾਡੇ ਕੱਪੜੇ ਨੇ, ਬੋਲੀ ਸਾਡੀ ਉਹੋ ਜਿਹੀ ਹੈ ਤੇ ਸਾਨੂੰ ਪਰ ਸਾਡਾ DNA ਇੱਕੋ ਹੀ ਹੈ, DNA 'ਚ ਕੋਈ ਏਡਾ ਫਰਕ ਨਹੀਂ ਹੈ, ਇੱਕੋ ਜਿਹਾ DNA ਹੈ।
ਚਿਹਰੇ ਵੀ ਮਿਲਦੇ ਆ ਜੀ।
ਸਾਡੇ ਬਲੀਵ ਆਪਣੇ ਆਪਣੇ ਨੇ, ਸਾਨੂੰ ਰੱਖ ਕੇ ਇੱਕ ਦੂਸਰੇ ਨੂੰ ਮਿਲਣਾ ਚਾਹੀਦਾ ਹੈ, ਮੁਹੱਬਤਾਂ ਵੰਡਣੀਆਂ ਚਾਹੀਦੀਆਂ ਨੇ। ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ। ਅਸੀਂ ਲਾਹੌਰ ਦੇ ਵਿੱਚ ਤੇ ਅਸੀਂ ਜਿੱਥੇ ਕਿਤੇ ਰੈਸਟੋਰੈਂਟ 'ਚ ਬੈਠੇ ਹੋਏ, ਸਾਨੂੰ ਕੋਈ ਸਰਦਾਰ ਨਜ਼ਰ ਆ ਜਾਏ, ਉਹ ਬਿੱਲ ਨਹੀਂ ਦੇ ਸਕਦਾ ਆਪ ਉੱਥੇ, ਉਹ ਬਿੱਲ ਅਸੀਂ ਦੇਣਾ ਹੈ। ਤੇ ਮੈਂ ਇੱਥੇ ਲੱਭਣ ਡਿਆ ਸਾਂ ਕਿ ਮੈਂ ਇਹਦਾ ਬਿੱਲ ਦੇਣਾ ਚਾਹੁੰਦਾ, ਸਾਰਿਆਂ ਨੇ ਖਾਣਾ ਖਾਧਾ ਹੈ। ਉਹ ਮੈਨੂੰ ਇਹ ਨਹੀਂ ਪਤਾ ਚੱਲ ਰਿਹਾ ਸੀ ਵੀ ਸਭ ਨੇ ਆਪਣੇ ਆਪਣੇ ਪੈਸੇ ਦਿੱਤੇ ਨੇ ਜਾਂ ਇਕੱਠੇ ਦਿੱਤੇ ਨੇ।
ਨਹੀਂ ਭਾਜੀ, ਅਸੀਂ ਸਿਰਫ ਚਾਹ ਦਾ ਆਰਡਰ ਕੀਤਾ ਇੱਥੇ, ਬਾਕੀ ਅਸੀਂ ਪ੍ਰਸ਼ਾਦਾ ਪਾਣੀ ਆਪਣਾ ਬਣਾ ਕੇ ਲੈ ਕੇ ਆਏ ਆ ਨਾਲ। ਹਾਂਜੀ, ਸਾਡੇ ਕੋਲ ਜਿੱਦਾਂ ਹਾਂਜੀ।
ਮੇਲ ਹੋਣੇ ਸੀ ਇੱਥੇ।
ਹਾਂ, ਨਹੀਂ, ਮੈਨੂੰ ਵੇਖ ਕੇ, ਤੁਹਾਨੂੰ ਵੇਖ ਕੇ ਸਾਨੂੰ ਜਿਹੜਾ ਨਾ ਖੁਸ਼ੀ ਹੁੰਦੀ ਹੈ ਕਿ ਤੁਸੀਂ ਆਪਣੇ ਹੀ ਮੁਲਕ 'ਚ ਆਏ ਹੋ। ਇਹ ਤੁਸੀਂ ਜਦੋਂ ਗੁਰੂ ਜੀ ਦੀਆਂ ਯਾਦਾਂ ਨੇ ਇੱਥੇ, ਜਨਮ ਸਥਾਨ ਤੁਸੀਂ ਜਾਓਗੇ, ਤੁਸੀਂ ਨਾਰੋਵਾਲ ਜਾਓਗੇ, ਪੰਜਾ ਸਾਹਿਬ ਜਾਓਗੇ, ਇੱਥੇ ਬਹੁਤ ਸਾਰਾ ਮੱਕਾ ਮਦੀਨਾ ਜਿਹੜਾ ਸਾਡੇ ਸਿੱਖਾਂ ਦਾ, ਉਹ ਸਾਰਾ ਇਹ ਪਾਕਿਸਤਾਨ ਦੇ ਵਿੱਚ ਹੈ। ਇਹ ਤੁਹਾਡਾ ਆਪਣਾ ਹੀ ਮੁਲਕ ਹੈ।
ਗੁਰੂ ਜੀ ਦੀ ਵੀ, ਗੁਰੂ ਜੀ ਦੀ ਇੱਥੇ ਵੀ ਓਨੀ ਇੱਜ਼ਤ ਹੈ
ਉਨੀ ਇੱਜ਼ਤ।
ਜਿੱਥੇ ਉਸ ਪੰਜਾਬ ਵਿੱਚ ਹੈਗੀ ਹੈ। ਇਹ ਤੁਹਾਡਾ ਮੁਲਕ ਹੈ ਜਨਾਬ, ਇਹ ਤੁਹਾਡੀ ਜਗ੍ਹਾ ਹੈ। ਤੁਸੀਂ ਤਸ਼ਰੀਫ ਲਿਆਓ, ਆਪਣੀ ਇਬਾਦਤ ਕਰੋ ਤੇ ਹਰ ਇੱਕ ਨੂੰ ਤੁਹਾਡੇ ਚੋਂ ਦੇਖ ਕੇ ਸਾਨੂੰ ਇੰਨੀ ਖੁਸ਼ੀ ਹੁੰਦੀ ਹੈ। ਜਿੱਥੇ ਵੀ ਦੇਖੀਏ, ਭਾਵੇਂ ਲਾਹੌਰ ਦੇਖ ਲਈਏ, ਭਾਵੇਂ ਨਨਕਾਣੇ ਆਣ, ਭਾਵੇਂ ਕਿਸੇ ਹੋਰ ਜਗ੍ਹਾ ਤੇ ਆਉਣ, ਇਹ ਤੁਹਾਡੀ ਜਗ੍ਹਾ ਹੈ। ਜ਼ਿਆਦਾ ਨਾਲ ਜ਼ਿਆਦਾ ਆਓ ਇੱਥੇ ਤੇ ਤੁਸੀਂ ਮੋਸਟ welcome ਹੋ ਸਾਰੇ।
ਧੰਨਵਾਦ ਜੀ ਬਹੁਤ। ਇੱਕ ਰਿਕੁਐਸਟ ਜਿਹੜੀ ਆਪਾਂ ਕੀਤੀ ਸੀਗੀ ਕਿ ਜਿਹੜੇ ਸਾਈਨ ਬੋਰਡ ਆ, ਉਹ ਗੁਰਮੁਖੀ ਦੇ ਵਿੱਚ ਜੇ ਹੋ ਜਾਣ ਤਾਂ।
ਹਾਂ, ਸਾਈਨ ਬੋਰਡ ਜਿਹੜਾ ਹੈ ਨਾ, ਅੱਛਾ, ਕਈ ਜਗ੍ਹਾ ਤੇ ਇਸ ਤਰ੍ਹਾਂ ਸਾਈਨ ਬੋਰਡ ਲੱਗੇ ਹੋਏ ਨੇ, ਜੈਸੇ ਇੱਥੇ ਨੇ। ਇੱਥੇ ਉਹ ਲੋਕ ਆਉਂਦੇ ਨੇ ਜਿਹੜੇ ਇੰਗਲਿਸ਼ ਵਗੈਰਾ ਜ਼ਿਆਦਾ ਨਹੀਂ ਪੜ੍ਹ ਸਕਦੇ, ਉਰਦੂ ਪੜ੍ਹ ਲੈਂਦੇ ਨੇ, ਪੰਜਾਬੀ ਪੜ੍ਹ ਲੈਂਦੇ ਨੇ। ਤੇ ਐਸੀ ਜ਼ਬਾਨ ਹੋਣੀ ਚਾਹੀਦੀ ਹੈ ਜ਼ਰੂਰ ਕਿ ਜਿਹਦੇ ਵਿੱਚ ਜਿਹੜਾ ਨਾ ਤੁਹਾਨੂੰ ਵੀ ਸਮਝ ਆ ਜਾਏ, ਸਾਨੂੰ ਵੀ ਸਮਝ ਆ ਜਾਏ। ਤੇ ਐਟ ਪਲੇਸਿਸ ਜਿੱਥੇ ਤੁਹਾਡਾ, you know, religious context ਹੈ, ਉੱਥੇ ਗੁਰਮੁਖੀ 'ਚ ਵੀ ਹੋਣੀ ਚਾਹੀਦੀ ਹੈ। That's your place.
ਧੰਨਵਾਦ ਜੀ।
ہر ਜਗ੍ਹਾ ਤੇ, ਬਲਕਿ ਅਸੀਂ ਇਹਦੇ ਲਈ ਮੈਂ ਵਾਅਦਾ ਕਰਦਾ ਕਿ ਮੈਂ ਇਹਦੇ ਲਈ ਲੌਬਿੰਗ ਕਰਾਂਗਾ ਪੰਜਾਬ ਸਰਕਾਰ ਨਾਲ ਤੇ ਡਿਪਾਰਟਮੈਂਟਾਂ ਦੇ ਨਾਲ ਕਿ ਵੀ ਜਿੱਥੇ ਜਿੱਥੇ ਸਾਡੇ ਸਿੱਖ ਬਰਾਦਰੀ ਦਾ ਆਉਣਾ ਜਾਣਾ ਹੈ, ਸਾਡੇ ਪ੍ਰਾਹੁਣਿਆਂ ਦਾ ਆਉਣਾ ਜਾਣਾ ਹੈ, ਉੱਥੇ ਗੁਰਮੁਖੀ ਦੇ ਵਿੱਚ ਵੀ ਸਾਈਨ ਲਾਏ ਜਾਣ। ਇਹਦਾ ਕੋਈ ਮੁਸ਼ਕਲ ਨਹੀਂ ਹੈ, ਕੋਈ ਔਖਾ ਕੰਮ ਨਹੀਂ ਹੈ ਤੇ ਮੈਨੂੰ ਯਕੀਨ ਹੈ ਕਿ ਇਹਨੂੰ ਐਕਸੈਪਟ ਕਰ ਲਿਆ ਜਾਏਗਾ।
ਸ਼ਫੀਕ ਸਾਹਿਬ ਟੂਰਿਜ਼ਮ ਦੇ ਬੌਸ ਵੀ ਨੇ।
ਮੈਂ ਟੂਰਿਜ਼ਮ ਦਾ ਡਾਇਰੈਕਟਰ ਵੀ ਹਾਂ ਪਾਕਿਸਤਾਨ ਦਾ ਇਸਲਾਮਾਬਾਦ 'ਚ ਤੇ ਫੈਡਰਲ ਗਵਰਨਮੈਂਟ ਦੇ ਵਿੱਚ ਵੀ ਤੇ ਪੰਜਾਬ ਦੀ ਹਕੂਮਤ ਦੇ ਵਿੱਚ ਵੀ, ਤੇ ਮੈਂ ਆਪਣੇ ਉਹਨਾਂ ਬੋਰਡਾਂ ਤੇ ਇਹ ਰੱਖਾਂਗਾ ਏਜੰਡੇ ਦੇ ਵਿੱਚ ਕਿ ਵੀ ਉੱਥੇ ਉੱਥੇ ਗੁਰਮੁਖੀ ਦੇ ਸਾਈਨ ਲਾਏ ਜਾਣ।
ਧੰਨਵਾਦ। ਵੈਸੇ ਜੋ ਜੋ ਸਾਨੂੰ ਉਮੀਦ ਸੀਗੀ, ਤੁਸੀਂ ਉਮੀਦ ਤੋਂ ਵੱਧ ਸਾਡੇ ਲਈ ਕਰ ਰਹੇ ਹੋ। ਤੁਹਾਨੂੰ ਸਾਡੇ ਤੋਂ ਕੋਈ
ਕੁਛ ਵੀ ਨਹੀਂ ਹੋਇਆ।
ਇਹ ਤੁਹਾਡਾ ਹੱਕ ਹੈ ਇਹਨਾਂ ਚੀਜ਼ਾਂ ਨੂੰ ਸੰਭਾਲਣਾ।
ਜੀ।
ਜਿਹੜਾ ਜਿੰਨੀਆਂ ਵੀ ਇੱਥੇ ਗੁਰੂ ਜੀ ਨਾਲ ਮੁਤਲਕਾ ਚੀਜ਼ਾਂ ਨੇ, ਜੋ ਵੀ ਹੈਰੀਟੇਜ ਹੈ ਇੱਥੋਂ ਦਾ, ਜੋ ਵੀ ਮਜ਼ਹਬੀ ਅਕ ਸਾਡੀਆਂ ਪਲੇਸਿਸ ਨੇ ਸਿੱਖਾਂ ਦੀਆਂ, ਸਾਡੇ ਵਾਸਤੇ ਸਾਰਿਆਂ ਦੀ ਇੰਪੋਰਟੈਂਸ ਹੈ। ਤੁਸੀਂ ਇੱਥੇ ਅਗਰ ਗਿਰਜੇ ਵੇਖ ਲਓ ਜਾ ਕੇ, ਚਰਚ ਵੇਖ ਲਓ, ਜਿੰਨੇ ਚਰਚ ਨੇ ਇੱਥੇ, ਪ੍ਰੋਪੇਗੈਂਡਾ ਬੜਾ ਦੁਨੀਆ 'ਚ ਹੋਏਗਾ, ਸਾਫ਼ ਸੁਥਰੇ ਚਰਚ ਤੁਹਾਨੂੰ ਮਿਲਣਗੇ ਸਾਰੇ ਇੱਥੇ। ਅਸੀਂ ਜਿਹੜੇ ਨਾ 99% ਪਾਪੂਲੇਸ਼ਨ ਜਿਹੜੀ ਅਸੀਂ ਪਾਕਿਸਤਾਨ ਦੀ ਪੁਰਅਮਨ ਲੋਕ ਨੇ। ਅਸੀਂ ਸਾਰੇ ਮਜ਼ਹਬਾਂ ਤੇ ਬਿਲੀਵ ਕਰਦੇ ਹਾਂ। ਹਰ ਇੱਕ ਦਾ ਆਪਣਾ ਆਪਣਾ ਮਜ਼ਹਬ ਹੈ, ਉਹਨੇ ਉਹਦੀ ਜ਼ਿੰਦਗੀ ਗੁਜ਼ਾਰਨੀ ਹੈ, ਵੇ ਆਫ ਲਾਈਫ ਹੈ। ਇਹਦੇ 'ਚ ਇਹ ਨਹੀਂ ਇਤਰਾਜ਼ ਕਿ ਵੀ ਇਹ ਕਿਉਂ ਤੇ ਇਹ ਕਿਉਂ। ਹਿੰਦੂਆਂ ਦੀ ਜਗ੍ਹਾ ਵੀ ਤੁਸੀਂ ਜਾ ਕੇ ਦੇਖੋ, ਉਹ ਵੀ ਉਸੇ ਤਰ੍ਹਾਂ ਹੀ ਪ੍ਰੋਟੈਕਟਡ ਨੇ। ਜੀ। ਤੇ ਸਿੱਖਾਂ ਦੀਆਂ ਬਿਲਕੁਲ, ਕਿਉਂਕਿ ਸਾਡੀ ਅਸਲ 'ਚ ਜ਼ੁਬਾਨ ਇੱਕ ਹੈ ਤੇ ਜਦੋਂ ਅਸੀਂ ਬੋਲਦੇ ਹਾਂ, ਸਾਡੇ 'ਚ ਕੋਈ ਫਰਕ ਹੀ ਨਹੀਂ ਹੈ ਕਿਸੇ ਕਿਸਮ ਦਾ। ਤੇ ਸਾਨੂੰ ਇਹ ਲੱਗਦਾ ਕਿ ਅਸੀਂ ਜਿਹੜਾ ਨਾ ਆਪਣੇ, ਤੁਹਾਡੇ ਨਾਲ ਗੱਲਾਂ ਕਰਦੇ ਇੰਜ ਲੱਗਦਾ ਕਿ ਆਪਣੇ ਦਾਦਿਆਂ ਨਾਨਿਆਂ ਦੇ ਨਾਲ ਬੈਠੇ ਹਾਂ ਤੇ ਗੱਲਾਂ ਕਰਦੇ।
ਜਲੰਧਰ ਤੋਂ ਕਿਹੜੇ ਏਰੀਏ ਤੋਂ ਭਾਈ ਸਾਹਿਬ?
ਅਸੀਂ ਫਗਵਾੜੇ ਦੇ।
ਫਗਵਾੜੇ ਦੇ ਹੋ? ਇੱਥੇ ਫਗਵਾੜੇ ਦੇ ਵੀ ਬਹੁਤ ਨੇ।
ਅਸੀਂ ਫਗਵਾੜੇ ਦੇ।
ਜ਼ਿਆਦਾਤਰ ਇੱਥੇ ਜਲੰਧਰੀ ਨੇ ਜੀ।
ਜਲੰਧਰੀ ਐਡੇ ਐਡੇ ਅਸੀਂ ਜ਼ਾਲਮ ਆਂ, ਅਸੀਂ ਸਮਝਦੇ, ਅਸੀਂ ਕਹਿੰਦੇ ਹੁੰਦੇ ਹਾਂ ਕਿ ਜਲੰਧਰ ਦਾ ਜਿਹੜਾ ਨਾ ਜੀ ਹੋਵੇ ਬਦਮਾਸ਼ ਹੋਵੇ ਤੇ ਅੰਮ੍ਰਿਤਸਰ ਦਾ ਇਮਾਮ ਮਸਜਿਦ ਹੋਵੇ ਤੇ ਇੱਕੋ ਹੀ ਬਰਾਬਰ ਹੁੰਦਾ ਹੈ। ਜੀ। ਜਲੰਧਰ ਦਾ ਵੀ ਆਵਾਜ਼ ਵੀ ਸ਼ਰੀਫ ਹੀ ਹੁੰਦਾ ਹੈ। ਜਲੰਧਰੀਏ ਜਿਹੜੇ ਨੇ, ਸਾਡੇ 'ਚ ਇੱਕ ਬੜਾ ਟ੍ਰੈਂਡ ਹੈ ਇੱਥੇ ਕਿ ਅਸੀਂ ਜਲੰਧਰੀਏ ਵਿਆਹ ਵੀ ਜਲੰਧਰੀਏ 'ਚ ਕਰਦੇ ਸਿਰਫ ਪਾਕਿਸਤਾਨ 'ਚ। ਕਿ ਅਸੀਂ ਜਲੰਧਰੀਆ, ਅਸੀਂ ਵੇਖਦੇ ਹਾਂ ਕਿ ਪਿੱਛੋਂ ਜਲੰਧਰੀ ਹੈ। ਹਾਂਜੀ। ਤੇ ਜਲੰਧਰੀਆ ਦਾ ਰਿਸ਼ਤਾ ਕਰਦੇ ਹੋ ਕੁੜੀ ਦਾ ਤੇ ਮੁੰਡੇ ਦਾ, ਠੀਕ ਹੈ।
ਜਲੰਧਰ
ਕਿ ਠੰਡੇ ਲੋਕ ਨੇ ਨਾ ਖਾਸ।
ਫਗਵਾੜਾ, ਫਗਵਾੜਾ।
ਫਗਵਾੜਾ ਵੀ ਤੇ ਕੈਂਟ ਦੇ ਨਾਲ ਵੀ ਸਾਡੇ ਕੁਛ ਰਿਸ਼ਤੇਦਾਰ ਸਨ, ਸਾਡੀਆਂ ਜ਼ਮੀਨਾਂ ਜ਼ਮੂਨਾਂ ਉੱਥੇ ਸਨ, ਜਿਵੇਂ ਸਾਰਾ ਹੋਇਆ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ।
ਇਹ ਸਰ ਸਾਰੇ ਤੁਹਾਡੇ, ਮੈਨੂੰ ਲੱਗਦਾ ਤੁਹਾਡੇ ਪਿੰਡ ਦੇ ਨੇ ਸਾਰੇ ਲੋਕ।
ਮੇਰਾ ਜਿਹੜਾ ਜ਼ਿੰਦਗੀ ਦਾ ਇੱਕ ਦੁੱਖ ਹੈ ਨਾ, ਉਹ ਇਹੀ ਹੈ ਕਿ ਅਸੀਂ ਸਿਰਫ ਪੰਜਾਬੀ ਮਾਰੇ ਗਏ, ਮੁਲਕ ਤੇ ਵੰਡੇ ਗਏ। ਅਗਰ ਕੋਈ ਮਰਿਆ ਤੇ ਪੰਜਾਬੀ ਮਰਿਆ ਦੋਵਾਂ ਪਾਸੇ, ਠੀਕ ਹੈ ਨਾ ਜੀ? ਅਸੀਂ ਵੱਡ ਹੋਏ ਆਂ,
ਵੰਡ ਤਾਂ ਪੰਜਾਬ ਦੀ ਹੋਈ ਹੈ ਜੀ।
ਤੇ ਜਿਹੜਾ ਜ਼ੁਲਮ ਹੋਇਆ ਸੀ, ਉਹ ਇਸ ਤਰੀਕੇ ਦੇ ਨਾਲ ਉਹਨੂੰ ਅਗਰ ਅਲੱਗਾ ਵੀ ਕਰਨਾ ਤਾਂ ਉਹਨੂੰ ਕਿਸੇ ਤਰੀਕੇ ਨਾਲ ਕਰ ਸਕਦੇ ਸੀ, ਲੇਕਿਨ ਜਿਹੜਾ ਸਾਨੂੰ ਵਾਇਲੈਂਸ ਕ੍ਰੀਏਟ ਹੋਇਆ, ਇਹ ਉਹੀ ਲੋਕ ਨੇ ਜਿਹੜੇ ਸਦੀਆਂ ਤੋਂ ਇਕੱਠੇ ਰਹਿੰਦੇ ਪਏ ਸਨ। ਤੇ ਕੀ ਹੋਇਆ ਯਕਦਮ ਇੱਕ ਰਾਤ ਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਪੁੱਠੀਆਂ ਹੋ ਗਈਆਂ।
ਸਰ, ਉਹ ਅਰਬੀ ਜਿਹੜੇ ਨੇ ਜ਼ਬਾਨ ਦੀ ਵਜ੍ਹਾ ਨਾਲ ਮੋਰੋਕੋ ਤੋਂ ਲੈ ਕੇ ਯਮਨ ਤੱਕ ਇੱਕੋ ਹੀ ਨੇ ਨਾ। What is binding them? Language.
ਤੇ ਦੇਖੋ ਨਾ, ਸਾਡਾ ਕਿੰਨਾ 1 ਮਿੰਟ ਚ جیہڑا نا اوہ مل گیا آپس وچ۔
ਸਾਡੀ جیہڑی ਜ਼ੁਬਾਨ ਹੈ ਨਾ، ਉਹ ਬੜੀ ਵੱਡੀ ਬਾਈਂਡਿੰਗ ਹੈ۔ ਸਾਡਾ ਜਿਹੜਾ ਕਲਚਰ ਹੈ، ਸਾਡੀਆਂ ਜਿਹੜੀਆਂ ਆਦਤਾਂ ਨੇ، ਉਹ ਬਿਲਕੁਲ ਉਹ ਇੱਕੋ ਜਿਹੀਆਂ ਨੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਇੰਜ ਹੀ ਵਸਦੇ ਰਹੋ, ਖੁਸ਼ ਰਹੋ। ਇਹ ਮੁਲਕ ਤੁਹਾਡਾ ਹੈ, ਇੱਥੇ ਆਓ। ਇਹ ਜਿਹੜਾ ਅਸੀਂ ਵੀਜ਼ਿਆਂ ਤੇ ਬੜੀ ਈਜ਼ ਕਰਵਾਈ ਹੈ, ਉਹਦੇ 'ਚ 3 ਸਾਲ ਪਹਿਲੇ ਤੋਂ ਮੈਂ ਉਹਦਾ ਹਿੱਸਾ ਰਿਹਾ। ਪ੍ਰੋਸੈਸ ਸ਼ੁਰੂ ਕੀਤਾ ਕਿ ਮੁਲਕਾਂ ਦੇ ਵੀਜ਼ੇ ਆਸਾਨ ਕਰੋ, ਪਾਕਿਸਤਾਨ ਆਉਣਾ ਲੋਕਾਂ ਦਾ ਆਸਾਨੀ ਪੈਦਾ ਕਰੋ। ਉਹਦੇ 'ਚ ਅਸੀਂ ਕਿਹਾ ਕਿ ਸਭ ਤੋਂ ਪਹਿਲੇ NRIs ਨੂੰ ਤੇ ਬਹੁਤ ਆਸਾਨ ਕਰ ਦਿਓ ਨਾ, ਆਨਲਾਈਨ ਕਰ ਦਿਓ ਉਹਨਾਂ ਨੂੰ, ਕਿ 126 ਮੁਲਕਾਂ ਦੇ ਅਸੀਂ ਵੀਜ਼ੇ ਆਨਲਾਈਨ ਕਰਵਾਏ ਨੇ। ਹਾਂਜੀ। ਸਿਸਟਮ ਦੇ ਕੋਲੋਂ ਜਿਹੜੇ ਕੋ ਹੋਏ ਨੇ, ਹੁਣ ਲੋਕ ਉਹਨੂੰ ਆਨਲਾਈਨ ਕਰ ਰਹੇ ਨੇ।